ਨਹੀਂ ਖਾਣੀ, ਮੈਂ ਮੰਮਾ ਵਾਲੀ ਖਾਣੀ ਆ।
ਉਹ ਦਵਾਈ ਖਾ ਲਾ ਯਾਰ, ਖੰਘ ਜ਼ੁਕਾਮ।
ਨਹੀਂ।
ਖਾ ਲਾ, ਲੈ ਫੜ।
ਨਹੀਂ।
ਜਲਦੀ ਦਵਾਈ ਨਹੀਂ ਲੈਂਦਾ ਪਿਆ ਜੈਸ਼।
ਉਹ ਕੀ ਰੌਲਾ ਪਾਇਆ? ਤੇ ਇਹ ਦਵਾਈ ਇਹ ਕਿੱਥੋਂ ਲੈ ਲੂਗਾ? ਅੱਗੇ ਕਿਹੜਾ ਇਹ ਦਵਾਈ ਖਾਂਦਾ? ਮੈਂ ਆਹ ਦਵਾਈ ਜਦੋਂ ਘਰੇ ਬਣਾਈ ਹੋਈ ਹੈ, ਇਹੀ ਦਵਾਈ ਖਾਂਦਾ ਰੋਜ਼।
ਮੈਂ ਮੰਮਾ ਦੀ ਦਵਾਈ ਖਾਣਾ, ਠੀਕ।
ਲੈ ਆਹ ਖਾਊਗਾ ਹੁਣ।
ਖਾ ਲਾ ਲੈ। ਹੁਣ ਖੰਘ ਜ਼ੁਕਾਮ ਤਾਂ ਹੀ। ਅੱਛਾ ਠੀਕ, ਮੈਂ ਕਿਤੇ ਆਹ ਦਵਾਈ ਦਿੰਨੀ ਤੂੰ ਇਹਨਾਂ ਨੂੰ।
ਨਹੀਂ ਨਹੀਂ, ਆਹ ਦਵਾਈ ਖਾਂਦਾ, ਨਾਲ ਇੱਕ ਟਾਈਮ ਦੇਣੀ ਪੈਣੀ ਹੈ ਇਹਨੂੰ ਸਿਰਫ।
ਠੀਕ ਠੀਕ।
ਆਪਾਂ ਆਪਦੇ ਦੋਸਤਾਂ ਨੂੰ ਵੀ ਦੱਸ ਦਿੰਨੇ ਆ, ਕਿਉਂਕਿ ਸਰਦੀਆਂ ਸ਼ੁਰੂ ਹੋ ਗਈਆਂ ਤੇ ਆਪਣੇ ਬੱਚੇ ਤਾਂ ਬਿਮਾਰ ਰਹਿੰਦੇ ਹੀ ਆ ਸਾਰੀਆਂ ਸਰਦੀਆਂ। ਤੇ ਇੰਨੀ ਪੰਡ ਦਵਾਈਆਂ ਦੀ ਦੇਣ ਨਾਲੋਂ ਤੁਸੀਂ ਆ ਇੱਕ ਗੋਲੀ ਬਣਾ ਕੇ ਆਪਦੇ ਬੱਚਿਆਂ ਨੂੰ ਦੇ ਦਿਓ, ਭਾਵੇਂ ਮਹੀਨਾ ਭਰ ਸਟੋਰ ਕਰਕੇ ਰੱਖ ਲਿਓ।
ਬਿਲਕੁਲ। ਠੀਕ। ਜਾਓ।
ਹਾਨੀ ਕਿਵੇਂ ਆ, ਆਜੋ ਤੁਹਾਨੂੰ ਦੱਸੀਏ।
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਉਹਦੇ ਲਈ ਲਵਾਂਗੇ ਜੀ 100 ਗ੍ਰਾਮ ਛੁਹਾਰੇ, 100 ਗ੍ਰਾਮ ਹੀ ਮੁਨੱਕੇ ਹੈ ਤੇ ਆਪਣੇ ਕੋਲੇ 50 ਗ੍ਰਾਮ ਹੈ ਜੀ ਜਿਹੜੀਆਂ ਹੁੰਦੀਆਂ ਦਾਖਾਂ, ਇਹ ਆਪਣੇ ਕੋਲੇ ਬਲੈਕ ਕਿਸ਼ਮਿਸ਼ ਹੈ, ਠੀਕ ਹੈ ਜੀ। ਤੇ ਇਹਨਾਂ ਚੀਜ਼ਾਂ ਨੂੰ ਆਪਾਂ ਦੋਸਤੋ ਆਮ ਹੀ ਸਰਦੀਆਂ ਦੇ ਵਿੱਚ ਦੁੱਧ 'ਚ ਉਬਾਲ-ਬਾਲ ਕੇ ਖਾਂਦੇ ਆ, ਪਰ ਆਪਾਂ ਜਿਹੜੀ ਇਹਦੀ ਚੀਜ਼ ਬਣਾਵਾਂਗੇ ਤੁਸੀਂ ਉਹਨੂੰ ਮਹੀਨੇ ਭਰ ਸਟੋਰ ਕਰਕੇ ਰੱਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹਦੀਆਂ ਜਿਹੜੀਆਂ ਗਿੜਕਾਂ ਕੱਢ ਲੈਂਦੇ ਆ ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ।
ਠੀਕ। ਠੀਕ।
ਹਾਂਜੀ, ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਕਰ ਲੈਂਦੇ ਆ ਜੀ ਗ੍ਰਾਈਂਡ।
ਠੀਕ।
ਹਾਂਜੀ, ਆਪਾਂ ਜਿਹੜੇ ਮੁਨੱਕੇ, ਛੁਹਾਰੇ ਤੇ ਦਾਖਾਂ ਪਾਈਆਂ ਸੀ ਉਹਨਾਂ ਨੂੰ ਆਪਾਂ ਪੀਸ ਲਿਆ। ਮੁਨੱਕੇ, ਛੁਹਾਰੇ ਪੀਸੇ ਸੀਗੇ, ਉਹਨਾਂ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਿਆ। ਤੇ ਹੁਣ ਦੋਸਤੋ ਤੁਹਾਨੂੰ ਕੀ ਚਾਹੀਦਾ, ਹੁਣ ਤੁਹਾਨੂੰ ਦੱਸ ਦੇਵਾਂ।
ਠੀਕ।
ਚਾਹੀਦਾ ਛੋਟਾ ਟੁਕੜਾ ਦਾਲਚੀਨੀ ਦਾ, ਇੱਕ ਆਪਾਂ ਲਿਆ ਜੀ ਮਲੱਠੀ, ਇੱਕ ਤੁਸੀਂ ਲੈਣਾ ਜੀ ਜੈਫਲ ਤੇ ਇੱਕ ਤੁਸੀਂ 5-6 ਜਿਹੜੀਆਂ ਵੱਡੀਆਂ ਇਲਾਇਚੀਆਂ ਲੈ ਲੈਣੀਆਂ, ਇਹਨਾਂ ਦੇ ਆਪਾਂ ਬੀਜ ਕੱਢ ਲਾਂਗੇ।
ਠੀਕ।
ਠੀਕ ਹੈ ਜੀ। ਤੇ ਹੁਣ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਆ ਜੀ 15-20 ਲੌਂਗ।
ਠੀਕ।
ਹਾਂਜੀ, ਤੇ ਇੰਨੀ ਕੁ ਆਪਾਂ ਲਈ ਹੈ ਜੀ ਪੀਪਲੀ।
ਠੀਕ।
ਹਾਂਜੀ, ਇਹ ਵੀ ਤੁਹਾਨੂੰ ਆਮ ਹੀ ਪੰਸਾਰੀਆਂ ਤੋਂ ਮਿਲ ਜੂਗੀ।
ਠੀਕ।
ਤੇ ਹਾਂਜੀ, ਤੇ 10-12 ਆਪਾਂ ਇਹਦੇ ਵਿੱਚ ਲੈਣੀ ਹੈ ਜੀ ਕਾਲੀਆਂ ਮਿਰਚਾਂ।
ਠੀਕ।
ਹਾਂਜੀ, ਤੇ ਇੱਕ ਆਪਾਂ ਲੈਣੀ ਹੈ ਜੀ ਸੁੰਢ, 2 ਚਮਚ ਆਪਾਂ ਸੁੰਢ ਦੇ ਲੈ ਲੈਣੀ ਹੈ। ਠੀਕ ਹੈ ਜੀ, ਆਪਾਂ ਉਹਨੂੰ ਪਾਊਡਰ ਜਾਣੀ ਕਿ ਬਣਾ ਕੇ ਰੱਖ ਲਿਆ ਸੀਗਾ।
ਠੀਕ। ਠੀਕ।
ਤੇ ਆਪਾਂ ਟੇਸਟ ਵਾਸਤੇ ਲੈਣੀ ਹੈ ਜੀ ਮਿਸ਼ਰੀ।
ਠੀਕ।
ਹਾਂਜੀ, ਮਿਸ਼ਰੀ ਤੁਸੀਂ ਵੱਧ ਘੱਟ ਜਿੰਨੀ ਲੈਣੀ ਹੋਵੇ ਲੈ ਸਕਦੇ ਹੋ, ਕਿਉਂਕਿ ਥੋੜਾ ਜਿਹਾ ਟੇਸਟ ਬਣ ਜੂਗਾ ਜੇ ਆਪਾਂ ਨੂੰ ਕੋਈ ਚੀਜ਼ ਕੌੜੀ ਵੀ ਲੱਗਦੀ ਆ ਤੇ ਆਪਣੇ ਬੱਚੇ ਵੀ ਜਿਹੜੇ ਵਧੀਆ ਖਾ ਲੈਣਗੇ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਇੱਕ ਪਾਊਡਰ ਬਣਾ ਲਾਂਗੇ।
ਠੀਕ।
ਹਾਂਜੀ, ਹੁਣ ਆਪਾਂ ਇਹਨਾਂ ਸਾਰੀਆਂ ਨੂੰ ਪਾ ਕੇ ਆਪਾਂ ਜਿਹੜੇ ਕਿ ਇਹਦਾ ਪਾਊਡਰ ਬਣਾ ਲੈਂਦੇ ਆ।
ਠੀਕ। ਠੀਕ।
ਹਾਂਜੀ,
ਦੋਸਤੋ, ਇੱਕ ਵਾਰ ਸਾਡੇ ਕਹਿਣ ਤੇ ਅਜ਼ਮਾਇਓ ਜ਼ਰੂਰ ਤੁਸੀਂ, ਤੇ ਮੈਂ ਕਹਿੰਦਾ ਵੀ ਚਾਹੇ ਕੱਪੜੇ ਲਾਹ ਕੇ ਤੁਰੇ ਫਿਰੋ ਤਾਂ ਵੀ ਤੁਹਾਨੂੰ ਗਰਮੀ ਲੱਗੂਗੀ।
ਬਿਲਕੁਲ ਜੀ। ਹਾਂਜੀ, ਤੇ ਜੈਫਲ ਨੂੰ ਆਪਾਂ ਥੋੜਾ ਜਿਹਾ ਕੁੱਟ ਲਿਆ ਸੀਗਾ ਤਾਂ ਜੋ ਆਪਾਂ ਨੂੰ ਜਿਹੜਾ ਕਿ ਇਹ ਸੌਖਾ ਹੋ ਜੇ ਪੀਸਣਾ।
ਠੀਕ। ਠੀਕ।
ਤੇ ਮਲੱਠੀ ਵੀ ਆਪਾਂ ਥੋੜੀ ਜਿਹੀ ਕੁੱਟ ਕੇ ਹੀ ਪਾਵਾਂਗੇ।
ਠੀਕ ਆ।
ਤੇ ਵਿੱਚ ਹੀ ਆਪਾਂ ਪਾ ਲੈਂਦੇ ਆ ਸੁੰਢ, ਤਾਂ ਕਿ ਸਾਰਾ ਪਾਊਡਰ ਹੈ ਜਿਹੜਾ ਇੱਕੋ ਵਾਰੀ 'ਚ ਮਿਕਸ ਹੋ ਜਾਊਗਾ।
ਠੀਕ ਆ।
ਹਾਂਜੀ, ਹੁਣ ਆਪਾਂ ਜਿਹੜੇ ਕਿ ਇਹਨਾਂ ਵਿੱਚ ਹੀ ਮਿਕਸ ਕਰ ਦਾਂਗੇ ਜਿਹੜੇ ਆਪਣੇ ਮੁਨੱਕੇ ਤੇ ਛੁਹਾਰੇ ਸੀਗੇ।
ਅੱਛਾ, ਇਹ ਪਾਊਡਰ ਇਹਨਾਂ 'ਚ ਮਿਕਸ ਕਰ ਦੇਣਾ।
ਹਾਂਜੀ।
ਕੰਮ ਤਾਂ ਆਪਾਂ ਹੁਣ ਸੌਖਾ ਹੀ ਜਾਵਾਂ ਫਿਰ।
ਬਿਲਕੁਲ।
ਤੇ ਹੁਣ ਕੀ ਕਰਾਂਗੇ?
ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੇ ਇਹਦੀਆਂ ਆਪਾਂ ਗੋਲੀਆਂ ਜਿਹੜੀਆਂ ਵੱਟ ਲਾਂਗੇ।
ਠੀਕ ਆ।
ਹਾਂਜੀ, ਇਹ ਕੰਮ ਤਾਂ ਸੌਖਾ ਜੀ ਕਿਉਂਕਿ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ।
ਠੀਕ ਆ।
ਤੇ ਨਾਲੇ ਇਹ ਖਾਣ 'ਚ ਵੀ ਵਧੀਆ ਟੇਸਟੀ ਬਣ ਜਾਣੀ ਆ, ਕਿਉਂਕਿ ਇਹਦੇ 'ਚ ਜ਼ਿਆਦਾ ਜਿਵੇਂ ਛੁਹਾਰੇ ਵੀ ਮਿੱਠੇ ਹੁੰਦੇ ਆ, ਮੁਨੱਕੇ ਵੀ ਮਿੱਠੇ ਹੁੰਦੇ ਆ, ਤੇ ਇਸ ਤਰ੍ਹਾਂ ਇਹ ਵਧੀਆ ਬਣ ਜਾਣੀਆਂ ਗੋਲੀਆਂ।
ਅੱਛਾ, ਇਹਦੀਆਂ ਗੋਲੀਆਂ ਬਣੀਆਂ ਸੀ।
ਹਾਂਜੀ।
ਠੀਕ ਆ, ਠੀਕ ਆ।
ਹਾਂਜੀ, ਆਪਣੀਆਂ ਇਹ ਗੋਲੀਆਂ ਜਿਹੜੀਆਂ ਬਣ ਕੇ ਹੋ ਗਈਆਂ ਤਿਆਰ, ਤੇ ਇਹ ਦਵਾਈ ਹੈ ਜਿਹੜੀ ਦੋਸਤੋ ਬਹੁਤ ਹੀ ਜ਼ਿਆਦਾ ਕੰਮ ਕਰਦੀ ਆ। ਸੋ ਤੁਸੀਂ ਆਪਦੇ ਬੱਚਿਆਂ ਨੂੰ ਇਹ ਜਿਹੜੀ ਕਿ ਛੋਟੀਆਂ ਗੋਲੀਆਂ ਵੱਟ ਲਿਓ ਬੱਚਿਆਂ ਵਾਸਤੇ, ਤੁਸੀਂ ਇੱਕ ਬੱਚੇ ਨੂੰ ਦੇ ਸਕਦੇ ਹੋ ਤੇ ਤੁਸੀਂ ਸਵੇਰੇ ਸ਼ਾਮ ਦੋ ਲੈ ਸਕਦੇ ਹੋ, ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ, ਬਹੁਤ ਹੀ ਨੈਚੁਰਲ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ। ਹਾਂਜੀ ਦੋਸਤੋ, ਸੋ ਤੁਸੀਂ ਜਰੂਰ ਇਸ ਤਰ੍ਹਾਂ ਬਣਾ ਕੇ ਦੇਖਿਓ, ਇਹ ਦਵਾਈ ਬਹੁਤ ਹੀ ਜ਼ਿਆਦਾ ਕੰਮ ਕਰਦੀ ਹੈ। ਜੇ ਆਪਾਂ ਅੰਗਰੇਜ਼ੀ ਦਵਾਈਆਂ ਖਾ ਸਕਦੇ ਹਾਂ ਤਾਂ ਆਪਾਂ ਇਹ ਕਿਉਂ ਨਾ ਖਾਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।